ਅਦਾਰਾ ਪੰਜਾਬ ਕੇਸਰੀ jagbani ਪੱਤਰ ਸਮੂਹ ਦੀ ਸਮੂਹ ਟੀਮ ਵੱਲੋਂ ਸ਼੍ਰੀ ਮਤੀ ਸਵਦੇਸ਼ ਚੋਪੜਾ ਜੀ 10ਵੀਂ ਬਰਸੀ ਨੂੰ ਸਮਰਪਿਤ ਅੱਜ ਜਿਹੜਾ ਕੈਂਪ ਆ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਮੁੱਕਨਵਾਲਾ ਰੋਡ ਤੇ ਲਗਾਇਆ ਗਿਆ ਜੀ। ਹਰ ਸਾਲ ਦੀ ਤਰ੍ਹਾਂ ਮੁਫਤ ਮੈਡੀਕਲ ਕੈਂਪ 'ਚ ਜਿਹੜੀਆਂ ਦਵਾਈਆਂ ਮੁਫਤ ਦਿੱਤੀਆਂ ਗਈਆਂ ਤੇ ਸਿਵਲ ਹਸਪਤਾਲ ਦੀ ਟੀਮ ਵੱਲੋਂ ਉਹ ਜਿਹੜੇ ਮਰੀਜ਼ ਆ, ਉਹਨਾਂ ਲੋੜਵੰਦ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਤੇ ਦਵਾਈਆਂ ਮੁਫਤ ਦਿੱਤੀਆਂ ਗਈਆਂ। ਤੇ ਅਦਾਰੇ ਵੱਲੋਂ ਹਰ ਸਾਲ ਹੀ ਜਿਹੜਾ ਪੰਜਾਬ ਕੇਸਰੀ ਪੱਤਰ ਸਮੂਹ ਵੱਲੋਂ ਅਖਬਾਰ ਦੀਆਂ ਖਬਰਾਂ ਦੇ ਨਾਲ ਨਾਲ ਲੋਕ ਸਮੱਸਿਆਵਾਂ ਛਾਪਣ ਦੇ ਨਾਲ ਨਾਲ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਆ, ਉਹਨਾਂ ਨੂੰ ਅੱਗੇ ਤੋਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਲਗਾਇਆ ਗਿਆ ਤੇ ਅੱਗੇ ਤੋਂ ਵੀ ਅਦਾਰੇ ਵੱਲੋਂ ਜਿਸ ਤਰ੍ਹਾਂ ਦੇ ਸਮਾਜ ਭਲਾਈ ਕੰਮ ਕੀਤੇ ਜਾਣਗੇ, ਅਦਾਰਾ ਮੋਗਾ ਜ਼ਿਲ੍ਹਾ ਦੀ ਟੀਮ ਉਸ ਨਾਲ ਹਰ ਤਰ੍ਹਾਂ ਸਾਥ ਦੇਵੇ। ਦੇਖੋ ਜੀ, ਹਰ ਸਾਲ ਹੀ ਅਸੀਂ ਮੁਨਿਆਦੀ ਰਾਹੀਂ ਜਾਂ ਹੋਰ ਤਰ੍ਹਾਂ ਜਿਸ ਤਰ੍ਹਾਂ ਵੀ ਹੁੰਦਾ ਅਨਾਉਂਸਮੈਂਟ ਕਰਵਾ ਕੇ ਲੋਕਾਂ ਨੂੰ ਅਸੀਂ ਜਾਣਕਾਰੀ ਦਿੰਦੇ ਹਾਂ ਤੇ ਸਾਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਵੱਲੋਂ ਲਗਾਏ ਜਾਂਦੇ ਕੈਂਪਾਂ ਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੇ ਕੈਂਪ ਆ, ਇਹ ਤੁਹਾਡੀ ਭਲਾਈ ਲਈ ਲਗਾਏ ਜਾਂਦੇ।
ਸਭ ਤੋਂ ਪਹਿਲਾਂ ਮੈਂ ਪੰਜਾਬ ਕੇਸਰੀ ਔਰ jagbani ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸ਼੍ਰੀ ਮਤੀ ਸਵਦੇਸ਼ ਚੋਪੜਾ ਜੀ ਦੀ ਯਾਦਗਾਰ ਦੇ ਵਿੱਚ ਜਿਹੜੀ 10ਵੀਂ ਬਰਸੀ ਮਨਾਈ ਜਾ ਰਹੀ ਹੈ, ਉਹਦਾ ਮੈਡੀਕਲ ਕੈਂਪ ਲਾਇਆ, ਜਿਹਦੇ 'ਚ ਗਰੀਬ ਜਨਤਾ ਜਿਹੜੀ ਆਈ ਆ, ਭਾਰੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਆ, ਜਿਹੜੀਆਂ ਫ੍ਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਔਰ ਚੈੱਕਅਪ ਕੀਤਾ ਜਾ ਰਿਹਾ। ਮੈਂ ਬਹੁਤ ਵਿਸ਼ੇਸ਼ ਤੌਰ ਤੇ ਪੰਜਾਬ ਕੇਸਰੀ ਔਰ jagbani ਦਾ ਧੰਨਵਾਦੀ ਹਾਂ ਕਿ ਇਹੋ ਜਿਹੇ ਕੈਂਪ ਅਗਾਂਹ ਤੋਂ ਲੱਗਦੇ ਹੀ ਰਹਿਣੇ ਚਾਹੀਦੇ ਆ, ਕਿਉਂਕਿ ਸਾਡੀਆਂ ਜਿਹੜੀਆਂ ਬਿਮਾਰੀਆਂ ਬਹੁਤ ਜ਼ਿਆਦਾ ਘਰ ਕਰ ਗਈਆਂ, ਹਰ ਮਰੀਜ਼ ਬਣਿਆ ਪਿਆ ਤੇ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਤਹਿ ਦਿਲੋਂ ਧੰਨਵਾਦੀ ਹਾਂ ਜੀ। ਦੇਖੋ, ਆਪਾਂ ਹਸਪੀਟਲਾਂ ਵਿੱਚ ਜਾਂਦੇ ਹਾਂ, ਉੱਥੇ ਕਿੰਨੀਆਂ ਲੰਮੀਆਂ ਲਾਈਨਾਂ ਲੱਗੀਆਂ। ਇਹ ਜਿਹੜੇ jagbani ਤੇ ਪੰਜਾਬ ਕੇਸਰੀ ਅਦਾਰੇ ਨੇ ਤਾਂ ਬਹੁਤ ਵਧੀਆ ਉਪਰਾਲਾ ਕੀਤਾ, ਤੁਹਾਡੇ ਘਰ ਘਰ ਆ ਕੇ ਦੇਖੋ ਅਨਾਉਂਸਮੈਂਟ ਵੀ ਕਰਾ ਰਹੇ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ। ਤੇ ਜਿਹੜੇ ਲੋਕ ਹਸਪੀਟਲ ਵਿੱਚ ਜਾਂਦੇ, ਜਿੱਥੇ ਭਾਰੀ ਲਾਈਨਾਂ ਲੱਗਦੀਆਂ, ਉੱਥੇ ਵੇਟ ਕਰਨੀ ਪੈਂਦੀ ਆ, ਤੇ ਇੱਥੇ ਤਾਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿੱਥੇ ਸਾਰਾ ਕੁਝ ਫ੍ਰੀ ਕੀਤਾ ਗਿਆ। ਫ੍ਰੀ ਜਿਹੜੀ ਹੈ ਚੈੱਕਅਪ ਕੀਤਾ ਜਾ ਰਿਹਾ, ਫ੍ਰੀ ਜਿਹੜੇ ਬੀਪੀ ਚੈੱਕ ਕੀਤੀ ਆ, ਸ਼ੂਗਰ ਚੈੱਕ ਕੀਤੀ ਆ, ਕਾਲਾ ਪੀਲੀਆ, ਅਨੇਕਾਂ ਬਿਮਾਰੀਆਂ, ਤੇ ਨਾਲ ਮੁਫਤ ਜਿਹੜੀ ਮੈਡੀਸਨ ਦਿੱਤੀ ਜਾ ਰਹੀ ਆ, ਤੇ ਇਹਦਾ ਫਾਇਦਾ ਉਠਾਉਣਾ ਚਾਹੀਦਾ। ਮੈਂ ਤਾਂ ਇਹੀ ਅਪੀਲ ਕਰੂੰਗਾ ਜੀ।
ਇਹ ਪੰਜਾਬ ਕੇਸਰੀ ਅਦਾਰੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਜਿਹੜਾ ਸਾਰੇ ਪਬਲਿਕ ਨੂੰ ਫ੍ਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ। ਇਹ ਪੰਜਾਬ ਕੇਸਰੀ ਮੋਗਾ ਦੀ ਟੀਮ ਵੱਲੋਂ ਵੱਖ-ਵੱਖ ਸਮੇਂ ਤੇ ਇਹ ਜਿਹੜਾ ਪ੍ਰੋਗਰਾਮ ਲਿਖਿਆ ਜਾਂਦਾ ਹੈ, ਇਹ ਬਹੁਤ ਸ਼ਲਾਘਾਯੋਗ ਹੈ ਔਰ ਬੜੇ ਸੁਚੱਜੇ ਢੰਗ ਨਾਲ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਔਰ ਬੜੇ ਵਧੀਆ ਪ੍ਰਬੰਧ ਦੇ ਨਾਲ ਔਰ ਬੜੀ ਵੱਡੀ ਤਾਦਾਦ ਦੇ ਵਿੱਚ ਹੈ ਜਿਹੜੇ ਪਬਲਿਕ ਹੈ, ਉਹ ਦਵਾਈਆਂ ਔਰ ਟੈਸਟ ਵਗੈਰਾ ਕਰਾ ਰਹੇ ਨੇ। ਇਹ ਬਹੁਤ ਸ਼ਲਾਘਾਯੋਗ ਕੰਮ ਹੈ ਜੀ, ਬਹੁਤ ਵੱਡਾ ਉਪਰਾਲਾ ਜੀ। ਬਹੁਤ ਜਿਹੜੀ ਆਮ ਜਨਤਾ ਹੈ, ਜਿਹੜੇ ਗਰੀਬ ਲੋਕ ਨੇ, ਉਹ ਬਹੁਤ ਉਹਨਾਂ ਦਾ ਲਾਹਾ ਲੈ ਰਹੇ ਨੇ। ਇਹ ਸਮੁੱਚੀ ਟੀਮ ਵੱਲੋਂ ਬਹੁਤ ਵੱਡਾ ਉਪਰਾਲਾ ਤੇ ਸਮੇਂ-ਸਮੇਂ ਸਿਰ ਲਾਉਂਦੇ ਰਹਿੰਦੇ ਨੇ ਔਰ ਇਹ ਬਹੁਤ ਸ਼ਲਾਘਾਯੋਗ ਕੰਮ ਹੈ ਜੀ।
ਪੰਜਾਬ ਕੇਸਰੀ jagbani ਸਮੂਹ ਗਰੁੱਪ ਵੱਲੋਂ ਸ਼੍ਰੀ ਮਤੀ ਸਵਦੇਸ਼ ਚੋਪੜਾ ਦੀ ਯਾਦ ਵਿੱਚ 10ਵਾਂ ਮੈਡੀਕਲ ਕੈਂਪ ਲਗਾਇਆ ਹੈ, ਜਿਹੜਾ ਕਿ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਇੱਥੇ ਜਿਹੜੇ ਵੀ ਕੋਈ ਗਰੀਬ ਜਨਤਾ ਜਾਂ ਕੋਈ ਸ਼ਾਹੂਕਾਰ ਆ ਜਾਂ ਕੋਈ ਵੀ ਆ ਕੇ ਇੱਥੇ ਜਿਹੜਾ ਹੈਗਾ ਆਪਣਾ ਸਿਹਤ ਦੀ ਚੈੱਕਅਪ ਕਰਾਈ ਹੈ। ਅਸੀਂ ਸ਼ੂਗਰ ਚੇਤਨਾ ਸੁਸਾਇਟੀ ਤੋਂ ਅਸੀਂ ਵੀ ਇੱਥੇ ਸਹਿਯੋਗ ਕੀਤਾ। ਸਾਨੂੰ ਕਹਿੰਦੇ ਜੀ ਤੁਸੀਂ ਇੱਥੇ ਕੈਂਪ 'ਚ ਸਹਿਯੋਗ ਕਰੋ। ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਅਸੀਂ ਇਸ ਕੈਂਪ ਦੇ ਵਿੱਚ ਸ਼ਾਮਲ ਹੋ ਕੇ ਇਸ ਦਾ ਹਿੱਸਾ ਬਣੇ ਹਾਂ। ਇਹ ਪੰਜਾਬ ਕੇਸਰੀ jagbani ਗਰੁੱਪ ਇੱਕ ਪੰਜਾਬ ਦਾ ਹੀ ਨਹੀਂ, ਇੱਕ ਹਿੰਦੁਸਤਾਨ ਦਾ ਇੱਕ ਬਹੁਤ ਵਧੀਆ ਗਰੁੱਪ ਹੈ ਔਰ ਇਹ ਬਹੁਤ ਵਧੀਆ ਦੇਸ਼ ਦੇ ਲਈ ਉਪਰਾਲੇ ਕਰਦੇ ਨੇ। ਕੋਈ ਮੈਡੀਕਲ ਕੈਂਪ ਹੈ ਜਾਂ ਹੋਰ ਵੀ ਸੇਵਾਵਾਂ, ਇਹ ਇੱਕ ਮਤਲਬ ਲੋਕਾਂ ਤੋਂ ਚੰਦਾ ਇਕੱਠਾ ਕਰਕੇ ਲੋੜਵੰਦ ਪਰਿਵਾਰਾਂ ਨੂੰ ਇਹਨਾਂ ਨੇ ਕਰੋੜਾਂ ਰੁਪਈਆ ਵੀ ਵੰਡ ਚੁੱਕੇ ਆ, ਜਿਹੜਾ ਕਿ ਕੋਈ ਹੋਰ ਮਤਲਬ ਗਰੁੱਪ ਹੈ ਉਹ ਨਹੀਂ ਕਰ ਸਕਿਆ। ਇਹਨਾਂ ਦੇ ਕੋਲੇ ਇੱਕ ਬਹੁਤ ਵਧੀਆ ਜਿਹੜੇ ਸੂਝਵਾਨ ਬੰਦੇ ਆ ਔਰ ਇਹ ਜਿਹੜੇ ਚੋਪੜਾ ਜੀ ਨੇ, ਇਹ ਆਪਣੇ ਆਪ 'ਚ ਇੱਕ ਬਹੁਤ ਮਹਾਨ ਹਸਤੀ ਹੈ। ਇਸ ਕਰਕੇ ਮੈਂ ਇਹਦੇ ਨਾਲ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਇਸ ਗਰੁੱਪ ਵਿੱਚ ਸ਼ਾਮਲ ਹੋ ਗਏ, ਇਹਨਾਂ ਨਾਲ ਖੜ੍ਹ ਕੇ ਅਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ ਅਸੀਂ ਤਾਂ ਇੱਕ ਬੂੰਦ ਹੈ, ਇੱਕ ਸਮੁੰਦਰ ਦੇ ਵਿੱਚ ਅਸੀਂ ਸਮਾ ਗਏ। ਇਹ ਇੱਕ ਜਿਹੜਾ ਗਰੁੱਪ ਹੈ jagbani ਹੈ ਜਾਂ ਪੰਜਾਬ ਕੇਸਰੀ ਦਾ, ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਕਰਵਾ ਰਹੇ ਨੇ, ਇਹ ਬਹੁਤ ਖੁਸ਼ੀ ਹੁੰਦੀ ਹੈ। ਤਕਰੀਬਨ ਸਾਨੂੰ ਹਰ ਸਾਲ ਹੀ ਇਹ ਮੌਕਾ ਦਿੱਤਾ ਜਾਂਦਾ ਹੈ। ਅੱਜ ਅਸੀਂ 10ਵੇਂ ਕੈਂਪ ਦੇ ਵਿੱਚ ਸ਼ਾਮਲ ਹਾਂ। ਅਸੀਂ ਇਹਨਾਂ ਦੀ ਟੀਮ ਦਾ ਔਰ ਇਹਨਾਂ ਦੇ ਸਾਰੇ ਜਿਹੜੇ ਹੈ ਗਰੁੱਪ ਦਾ ਬਹੁਤ ਧੰਨਵਾਦੀ ਹਾਂ ਜੀ ਔਰ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਇਹ ਸਾਨੂੰ ਸਹਿਯੋਗ ਕਰਨ ਲਈ ਸੱਦਾ ਦੇਣਗੇ ਔਰ ਅਸੀਂ ਇਹਦਾ ਮਾਣ ਮਹਿਸੂਸ ਕਰਦੇ ਹਾਂ।
ਬਹੁਤ ਵਧੀਆ ਕੈਂਪ ਸੀ। ਅੱਜ ਹਿੰਦ ਸਮਾਚਾਰ ਗਰੁੱਪ ਵੱਲੋਂ ਸ਼੍ਰੀਮਤੀ ਸੁਖਦੇਵ ਚੋਪੜਾ ਜੀ ਦੀ 10ਵੀਂ ਬਰਸੀ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਸਾਰੇ ਪੰਜਾਬ ਵਿੱਚ ਹੀ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਏ ਹੈ। ਸਾਡਾ ਮੋਗਾ ਦੇ ਵਿੱਚ ਹਿੰਦ ਸਮਾਚਾਰ ਗਰੁੱਪ ਦਾ ਜਿਹੜਾ ਲਵਾਇਆ ਮੁਫਤ ਮੈਡੀਕਲ ਚੈੱਕਅਪ ਕੈਂਪ, ਬਹੁਤ ਵਧੀਆ ਰਿਸਪੌਂਸ ਮਿਲਿਆ। ਬਹੁਤ ਵਧੀਆ ਮਰੀਜ਼ ਆਏ ਆ ਚੈੱਕਅਪ ਕਰਾਉਣ ਵਾਸਤੇ, ਵਧੀਆ ਡਾਕਟਰ ਸੀਗੇ। ਇਹ ਗੋਪੀ ਰਾਓਕੇ ਜਿਹੜਾ ਸਾਡੇ ਇੰਚਾਰਜ ਆ ਜ਼ਿਲ੍ਹੇ ਦੇ, ਉਹਨਾਂ ਦੀ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਸਾਰੀ ਟੀਮ ਨੇ ਵਧੀਆ ਕੰਮ ਕੀਤਾ।